ਇੱਥੇ ਰੱਖ ਕੇ ਵੀ ਇਦਾਂ ਕਰ ਲਿਓ। ਕਿਵੇਂ ਕਰਨੀ ਉਹ ਸਿੱਖ ਲਓ। ਇਦਾਂ ਕਰਕੇ ਆਪਾਂ ਜ਼ੋਰ ਦੀ ਝਟਕਣੀ ਹੈ ਇਦਾਂ, ਔਰ ਇੱਥੇ 10 ਗਿਣਨੇ, 1, 2, 3, 4, 5, 6, 7, 8। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਗਰਦਨ ਦਰਦ ਬਾਰੇ। ਤੁਹਾਡੀ ਗਰਦਨ 'ਚ ਦਰਦ ਹੈ ਔਰ ਤੁਹਾਡੇ ਹੱਥ ਸੌਂ ਜਾਂਦੇ ਨੇ, ਸਪੈਸ਼ਲੀ ਉਂਗਲਾਂ ਸੌਂ ਜਾਂਦੀਆਂ ਨੇ। ਔਰਤਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਔਰ ਜਿਹੜੇ ਲੋਕ ਕੰਪਿਊਟਰ ਤੇ ਜ਼ਿਆਦਾ ਕੰਮ ਕਰਦੇ ਆ ਉਹਨਾਂ ਦੇ ਜ਼ਿਆਦਾ ਪਾਇਆ ਜਾਂਦਾ, ਔਰ ਜਾਂ ਫਿਰ ਜਿਹੜੇ ਲੋਕ ਕਸਰਤਾਂ ਨਹੀਂ ਕਰਦੇ ਉਹਨਾਂ ਦੇ ਗਰਦਨ 'ਚ ਦਰਦ ਤਾਂ ਹੋਣਾ ਹੀ ਹੈ ਔਰ ਉਹਨਾਂ ਦੇ ਨਾਲ ਦੇ ਨਾਲ ਹੱਥਾਂ 'ਚ ਵੀ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਬਾਂਹ ਦੇ ਵਿੱਚ ਇਹਦਾ ਦਰਦ ਜਾਏਗਾ। ਉਹ ਨਾ ਕੋਈ ਕੰਮ ਚੰਗੀ ਤਰ੍ਹਾਂ ਕਰ ਪਾਉਂਦੇ ਨੇ ਔਰ ਉਹ ਦਵਾਈਆਂ ਜਿੰਨੀ ਦੇਰ ਖਾਂਦੇ ਆ ਉਨੀ ਦੇਰ ਠੀਕ ਰਹਿੰਦੇ ਆ, ਉਦੋਂ ਬਾਅਦ ਫਿਰ ਉਹਨਾਂ ਦਾ ਉਹੀ ਹਾਲ ਰਹਿੰਦਾ ਹੈ। ਔਰ ਜਾਂ ਫਿਰ ਕੋਈ ਮਾਲਿਸ਼ ਕਰਨ ਵਾਲਾ ਤੇਲ ਵਰਤਣਾ ਸ਼ੁਰੂ ਕਰ ਦਿੰਦੇ ਨੇ, ਉਦੋਂ ਵੀ ਉਹ ਕਸਰਤਾਂ ਨਾਲ ਨਹੀਂ ਕਰਦੇ, ਉਦੋਂ ਵੀ ਉਹਨਾਂ ਦਾ ਉਹੀ ਹਾਲ ਰਹਿੰਦਾ। ਸੋ ਤੁਸੀਂ ਘਬਰਾਉਣਾ ਨਹੀਂ, ਬੜੀਆਂ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਿਹੜੇ ਤੁਹਾਡੇ ਗਰਦਨ ਦਰਦ, ਇਸ ਜਗ੍ਹਾ ਤੋਂ ਦਰਦ ਸ਼ੁਰੂ ਹੋਏਗਾ ਔਰ ਇੱਥੋਂ ਉਹ ਜਿਹੜਾ ਤੁਹਾਡੇ ਬਾਂਹ 'ਚ ਜਾਂਦਾ ਹੈ ਉਸ ਨੂੰ ਠੀਕ ਕਰਨ ਲਈ ਇਹ ਕਸਰਤਾਂ ਨੇ। ਹੁੰਦਾ ਕੀ ਹੈ, ਜਦੋਂ ਲੰਮੇ ਸਮੇਂ ਲਈ ਆਪਾਂ ਕੋਈ ਵੀ ਕੰਮ ਕਰਦੇ ਹਾਂ, ਇਸ ਜਗ੍ਹਾ ਤੇ ਆਪਣੀ ਸਵੈਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ, ਆਹ ਮਸਲ ਆ ਜਿਹੜੇ ਟਾਈਟ ਹੋਣੇ ਸ਼ੁਰੂ ਹੋ ਜਾਂਦੇ ਆ ਸਾਈਡਾਂ ਵਾਲੇ, ਔਰ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ। ਸੋ ਤੁਸੀਂ ਅਗਰ ਇਹ ਕਸਰਤਾਂ ਕਰੋਗੇ ਔਰ ਨਾਲ ਸੈਰ ਕਰੋਗੇ ਔਰ ਜਿਹੜੇ ਪਰਹੇਜ਼ ਕਰਾਂਗੇ ਉਹ ਕਰੋਗੇ ਤਾਂ ਤੁਸੀਂ ਬਿਲਕੁਲ ਇਸ ਨੂੰ ਠੀਕ ਕਰ ਸਕਦੇ ਹੋ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ YouTube channel Dr.Gursher Vlogs ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੋਂ ਪਹਿਲਾਂ ਤੁਸੀਂ ਜਦੋਂ ਸਵੇਰੇ ਉੱਠਣਾ ਹੈ, ਉੱਠਣ ਸਾਰ ਫਰੈਸ਼ ਹੋ ਕੇ ਸੈਰ ਕਰਨੀ ਸ਼ੁਰੂ ਕਰੋ। 1 ਕਿਲੋਮੀਟਰ, 1.5 ਕਿਲੋਮੀਟਰ ਜਿੰਨੀ ਕਰ ਸਕਦੇ ਹੋ ਬਿਨਾਂ ਆਪਣੇ ਮੋਬਾਈਲ ਫੋਨ ਤੋਂ। ਦੂਸਰੇ ਨੰਬਰ ਤੇ ਜਿਹੜੀ ਕਸਰਤ ਕਰਨੀ ਆ, ਸੈਰ ਕਰਕੇ ਆ ਕੇ ਤੁਸੀਂ ਸਭ ਤੋਂ ਪਹਿਲਾਂ ਹੱਥ ਇੱਥੇ ਰੱਖ ਲੈਣਾ ਹੈ ਔਰ ਇਸ ਨੂੰ ਤੁਸੀਂ ਅੰਦਰ ਨੂੰ ਪੁਸ਼ ਕਰੋਗੇ ਔਰ ਇਹ ਬਾਹਰ ਨੂੰ ਜ਼ੋਰ ਲਾਓਗੇ। ਇੱਥੇ ਤੁਸੀਂ 10 ਸੈਕਿੰਡ ਹੋਲਡ ਕਰੋਗੇ। 1, 2, 3, 4, 5, 6, 7, 8, 9, 10। ਦੁਬਾਰਾ ਦੇਖੋ ਧਿਆਨ ਨਾਲ, ਇਸ ਤੁਸੀਂ ਜਗ੍ਹਾ ਤੇ ਹੱਥ ਇੱਦਾਂ ਰੱਖੋਗੇ ਔਰ ਇਸ ਨੂੰ ਅੰਦਰ ਨੂੰ ਧੱਕੋਗੇ। 10 second hold. 1 2 3 4 5 6 7 8 9 10, then relax. 6 set ਲਾਉਣੇ ਆ। ਇਸੇ ਤਰ੍ਹਾਂ ਦੂਸਰੀ ਸਾਈਡ ਕਰਾਂਗੇ। ਇਸ ਨੂੰ ਅੰਦਰ ਨੂੰ ਜ਼ੋਰ ਲਾਵਾਂਗੇ ਔਰ ਸਿਰ ਨੂੰ ਬਾਹਰ ਨੂੰ। 10 second hold. 1 2 3 4 5 6 7 8 9 10, then relax. ਫਿਰ ਜ਼ੋਰ ਲਾਵਾਂਗੇ। 1 2 3 4 5 6 7 8 9 10, then relax. ਇਸ ਦੇ ਵੀ ਤੁਸੀਂ 6 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ, ਮਤਲਬ ਇੱਧਰ ਇੱਧਰ ਆਪਾਂ ਇੱਕ ਹੀ ਗਿਣਾਂਗੇ। ਜਿਹੜੀ ਦੂਜੀ ਕਸਰਤ ਆ, ਦੋਨੋਂ ਹੱਥ ਜੋੜ ਲਓਗੇ ਔਰ ਸਿਰ ਦੇ ਇਸ ਜਗ੍ਹਾ ਤੇ ਦੇਖੋ ਤੁਸੀਂ ਧਿਆਨ ਨਾਲ ਇੱਥੇ ਰੱਖੋਗੇ ਔਰ ਸਿਰ ਨੂੰ ਪਿੱਛੇ ਨੂੰ ਧੱਕੋਗੇ, ਹੱਥਾਂ ਨੂੰ ਅੱਗੇ ਨੂੰ ਧੱਕੋਗੇ। ਦੋਨੋਂ ਤਰ੍ਹਾਂ ਤੋਂ ਸੇਮ ਜ਼ੋਰ ਲਾਵਾਂਗੇ। ਦੇਖੋ ਧਿਆਨ ਨਾਲ, 10 second hold. 1 2 3 4 5 6 7 8 9 10, then relax. ਦੁਬਾਰਾ ਦੇਖੋ ਧਿਆਨ ਨਾਲ, 1 2 3 4 5 6 7 8 9 10, then relax. ਇਸ ਦੇ ਵੀ ਤੁਸੀਂ ਗਿਣ ਕੇ 6 ਸੈੱਟ ਲਾਉਣੇ ਆ। ਇਹ ਹੋ ਗਈ ਤੀਜੀ ਕਸਰਤ। ਚੌਥੀ ਕਸਰਤ ਬੜੀ ਆਸਾਨ ਕਸਰਤ ਹੈ। ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਕੰਨ ਹੈ ਇਸ ਨੂੰ ਮੋਢੇ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰਨੀ। ਸਿੱਧੇ ਖੜ ਜਾਣਾ ਔਰ ਇੱਦਾਂ ਕੋਸ਼ਿਸ਼ ਕਰਨੀ। ਜਦੋਂ ਤੁਸੀਂ ਇਹ ਕੋਸ਼ਿਸ਼ ਕਰੋਗੇ, ਤੁਹਾਡੇ ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ। ਧਿਆਨ ਨਾਲ ਦੇਖੋ, 1 2, ਮੋਢਾ ਨਹੀਂ ਉੱਪਰ ਚੱਕਣਾ, ਇੱਦਾਂ ਨਹੀਂ ਕਰਨਾ, ਮੋਢਾ ਥੱਲੇ, ਸਿਰਫ ਗਰਦਨ ਟੇਢੀ ਜਾਏਗੀ। ਕੰਨ ਜਦੋਂ ਨਾਲ ਲੱਗ ਗਿਆ, ਉੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10, then relax. ਇਸ ਸਾਈਡ 6 ਸੈੱਟ ਲਾਉਣੇ ਆ। ਹੁਣ ਦੂਸਰੀ ਸਾਈਡ ਦੇਖੋ, 1 2 3 4 5 6 7 8 9 10, then relax. 1 2 3 4 5 6 7 8 9 10, ਇਸ ਸਾਈਡ ਵੀ 6 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਉਸ ਤੋਂ ਅਗਲਾ ਜਿਹੜਾ ਆਪਾਂ ਤੁਹਾਨੂੰ ਇੱਕ ਸਟ੍ਰੈਚ ਦੱਸਣ ਲੱਗੇ ਹਾਂ, ਤੁਸੀਂ ਇੱਕ ਤੌਲੀਆ ਆਪਣੇ ਗਲ 'ਚ ਪਾ ਲਓਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਣਾ ਖੱਬਾ ਪਾਸਾ, ਇਹਨੂੰ ਆਪਾਂ ਖਿੱਚਾਂਗੇ। ਜਿਹੜਾ ਪਾਸਾ ਖਿੱਚਾਂਗੇ ਉਸ ਤੋਂ ਆਪੋਜ਼ਿਟ ਹੱਥ ਨਾਲ ਉਸ ਨੂੰ ਫੜਾਂਗੇ। ਦੇਖੋ ਤੁਸੀਂ ਸੱਜੇ ਹੱਥ ਨਾਲ ਫੜ ਲਿਆ ਔਰ ਉੱਪਰ, ਖੱਬੇ ਹੱਥ ਆਪਾਂ ਨੀਚੇ ਨੂੰ ਖਿੱਚਾਂਗੇ ਇਦਾਂ ਕਰਕੇ, ਔਰ ਇੱਥੇ 15 ਸੈਕਿੰਡ ਆਪਾਂ ਹੋਲਡ ਕਰਨਾ, then relax. 1 2 3 4 5 6 7 8 9 10 11 12 13 14 15, then relax. ਇਸ ਸਾਈਡ 6 ਸੈੱਟ ਲਾਓ। ਦੂਸਰੀ ਸਾਈਡ ਅਗਰ ਖਿੱਚਣਾ ਆਪਾਂ ਤਾਂ ਦੂਸਰੇ ਹੱਥ ਨਾਲ, ਮੰਨ ਲਓ ਸੱਜਾ ਪਾਸਾ ਖਿੱਚਣਾ ਤਾਂ ਖੱਬੇ ਹੱਥ ਨਾਲ ਫੜਾਂਗੇ ਔਰ ਸੱਜਾ ਹੱਥ ਆਪਣਾ ਦੇਖੋ ਤੁਸੀਂ ਇਸ ਨੂੰ ਆਪਾਂ ਥੱਲੇ ਨੂੰ ਖਿੱਚਤਾ, ਇਸ ਨੂੰ ਆਪਾਂ ਉੱਪਰ ਨੂੰ ਖਿੱਚਾਂਗੇ ਔਰ ਸਾਹਮਣੇ ਦੇਖਣ ਦੀ ਕੋਸ਼ਿਸ਼ ਕਰਾਂਗੇ। 15 second hold. 1 2 3 4 5 6 7 8 9 10 11 12 13 14 15, then relax. ਇਸ ਦੇ ਵੀ ਤੁਸੀਂ 6 ਸੈੱਟ ਲਾਉਣੇ ਦੋਨੋਂ ਸਾਈਡ। ਹੁਣ ਜਿਹੜੀ ਉਸ ਤੋਂ ਨੈਕਸਟ ਕਸਰਤ ਹੈ ਉਹ ਆਪਾਂ ਕਰਨ ਲੱਗੇ ਹਾਂ। ਅਗਰ ਤੁਹਾਡੇ ਹੱਥ ਵੀ ਸੌਂਦੇ ਆ ਤਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਮੁੱਠੀਆਂ ਬੰਦ ਖੋਲਾਂਗੇ ਇੱਦਾਂ, 1 ਫਿਰ 2 ਫਿਰ 3 ਫਿਰ 4 ਫਿਰ 5 ਫਿਰ 6 ਫਿਰ 7 ਫਿਰ 8 ਫਿਰ 9 ਫਿਰ 10, ਇਸ ਦੇ 6 ਸੈੱਟ ਲਾਉਣੇ ਆ। ਇਹ ਹੋ ਗਈ ਹੱਥਾਂ ਸੌਣ ਵਾਲੀ ਪਹਿਲੀ ਕਸਰਤ। ਦੂਜੀ ਕਸਰਤ ਇਹਦੇ ਵਿੱਚ ਕੀ ਕਰਾਂਗੇ ਆਪਾਂ? ਦੋਨੋਂ ਆਪਣੇ ਉਂਗਲਾਂ ਇਦਾਂ ਜੋੜ ਲੈਣੀਆਂ ਨੇ ਔਰ ਇਹ ਆਪਾਂ ਮੋਢਿਆਂ ਤੇ ਲਾ ਕੇ ਇਦਾਂ ਵਾਪਸ 1, ਫਿਰ 2, ਜਿਵੇਂ ਆਪਾਂ ਕਿਸੇ ਨੂੰ ਚੀਜ਼ ਦਿੰਨੇ ਹੁੰਦੇ ਆ, 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਇਸ ਦੇ ਵੀ ਤੁਸੀਂ 6 ਸੈੱਟ ਲਾਉਣੇ ਆ। ਇਹ ਹੋ ਗਈ ਦੂਜੀ ਕਸਰਤ। ਤੀਜੀ ਕਸਰਤ, ਦੋਨੇ ਹੱਥ ਆਪਣੇ ਇਦਾਂ ਹੀ ਮੋਢਿਆਂ ਤੇ ਰੱਖ ਲਾਂਗੇ ਔਰ ਇੱਥੇ ਆਪਾਂ ਪਿੱਛੇ ਨੂੰ ਜਾਵਾਂਗੇ। ਪਹਿਲਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਇਸੇ ਤਰ੍ਹਾਂ ਅੱਗੇ ਨੂੰ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਸੋ ਇਹ ਪਹਿਲਾਂ ਪਿੱਛੇ ਫਿਰ ਅੱਗੇ ਇੱਕ ਸੈੱਟ ਹੋ ਗਿਆ। ਇਦਾਂ ਤੁਸੀਂ 6 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਸੋ ਆਖਰੀ ਜਿਹੜੀ ਕਸਰਤ ਹੈ, ਆਪਾਂ ਜਿਵੇਂ ਕਈ ਵਾਰੀ ਹੱਥ ਧੋਨੇ ਆ, ਉਦੋਂ ਬਾਅਦ ਆਪਾਂ ਇਦਾਂ ਝਿਣਕਦੇ ਹੁੰਨੇ ਆ, ਕੋਲੇ ਤੌਲੀਆ ਨਾ ਹੋਵੇ। ਸੋ ਉਸ ਐਕਸਰਸਾਈਜ਼ ਲਈ ਆਪਾਂ ਕੀ ਕਰਾਂਗੇ? ਇੱਥੇ ਹੱਥ ਰੱਖ ਲੈਣੇ ਆ ਔਰ ਅਗਰ ਤੁਹਾਡੇ ਮੋਢੇ ਦੁਖਦੇ ਇੱਥੇ ਨਾ ਰੱਖਿਓ, ਇੱਥੇ ਰੱਖ ਕੇ ਵੀ ਇਦਾਂ ਇਦਾਂ ਕਰ ਲਿਓ। ਕਿਵੇਂ ਕਰਨੀ ਆ ਉਹ ਸਿੱਖ ਲਓ। ਇਦਾਂ ਕਰਕੇ ਆਪਾਂ ਜ਼ੋਰ ਦੀ ਝਣਕਣੀ ਆ ਇਦਾਂ ਔਰ ਇੱਥੇ 10 ਗਿਣਨੇ ਆ। 1, 2, 3, 4, 5, 6, 7, 8, 9, 10, then relax. ਇਸ ਦੇ ਵੀ 6 ਸੈੱਟ ਲਾਓ। ਸਾਰੀਆਂ ਕਸਰਤਾਂ ਕਰੋ, ਨਾਲ ਸੈਰ ਕਰੋ ਔਰ ਪ੍ਰੋਪਰ ਪਾਣੀ ਪੀਓ। ਤੁਸੀਂ ਗਰਦਨ ਦਰਦ ਔਰ ਜਿਹੜੇ ਤੁਹਾਡੇ ਹੱਥ ਸੌਣ ਲੱਗ ਗਏ ਆ, ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸੋ ਅਗਰ ਤੁਸੀਂ ਕੁਝ ਵੀ ਸਾਤੋਂ ਸਵਾਲ ਪੁੱਛਣਾ ਚਾਹੁੰਦੇ ਹੋ ਇਸ ਵੀਡੀਓ ਰਿਗਾਰਡਿੰਗ ਜਾਂ ਹੋਰ ਕਿਸੇ ਵਿਸ਼ੇ ਸੰਬੰਧੀ, ਤੁਸੀਂ ਸਾਡੇ ਹੇਠ ਲਿਖੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।